ਆ ਗਿਆ ਆਪਣਾ ਬੰਦਾ ਕਾਰ ਲੈ ਕੇ। ਹਾਂਜੀ ਮਿੱਤਰੋ, ਹੁਣ ਚੱਲੇ ਆ ਬਾਈ ਭਲਵਾਨ ਦੇ ਘਰੇ ਅਬਲੂ ਕੋਟਲੀ, ਤੇ ਬਾਈ ਤੋਂ ਇੱਕ ਆਪਾਂ ਲਈ ਸੀ ਘੋੜੀ, ਉਹ ਚੜਾਉਣ ਚੱਲੇ ਆ। ਤੇ ਨਾਲੇ ਬਾਈ ਦਾ ਆਪਾਂ ਨੂੰ ਜਾਨਵਰ ਜਾਨਵਰ ਦਿਖਾਵਾਂਗੇ ਤੁਹਾਨੂੰ, ਤੇ ਇੱਕ ਬਾਈ ਦਾ Legend samunder ਘੋੜੀ ਦੇ ਕਰਾਉਣੇ ਦਰਸ਼ਨ ਤੁਹਾਨੂੰ। ਉੱਥੇ ਪਹੁੰਚ ਕੇ ਮਿਲਦੇ ਆ। ਹਾਂਜੀ, ਪਹੁੰਚ ਗਏ ਬਠਿੰਡੇ, ਬਠਿੰਡਾ ਸ਼ਹਿਰ ਆ। ਤੇ ਇੱਧਰ ਆਪਾਂ ਕਿੱਧਰ ਦੀ ਜਾਣਾ? ਗਿੱਦੜਬਾਹੇ ਵਾਲੀ ਸੜਕ ਨਾ?
ਮੁਕਤਸਰ ਵਾਲੀ ਵੱਡੀ ਸੜਕ।
ਮੁਕਤਸਰ ਵਾਲੀ ਵੱਡੀ ਸੜਕ ਜਾ ਕੇ ਤੇ ਉੱਥੋਂ ਹੋ ਜਾ ਕੇ ਫਿਰ ਅਬਲੂ ਕੋਟਲੀ। ਧੁੰਦ ਹੋਈ ਵੀ ਬਹੁਤ ਤੇ ਮਾੜਾ ਮਾੜਾ ਕੱਢੀ ਬੜਾ ਸੂਰਜ ਵੀ, ਕੰਮ ਪੂਰਾ ਸਿਰਾ ਹੀ ਹੈ।
43 ਕਿਲੋਮੀਟਰ ਹੈ ਇੱਥੋਂ ਮੁਕਤਸਰ।
35, ਉਹ ਜੇ ਗਿੱਦੜਬਾਹੇ ਵੀ ਦੇ ਆਉਣੇ ਫਿਰ ਵੀ ਇੰਨਾ ਕੁ ਪੈਂਦਾ ਨਾ? ਗਿੱਦੜਬਾਹੇ ਵੀ ਦੇ ਆਉਣੇ ਆ।
ਇੱਧਰ ਪਿੰਡਾਂ ਪੁੰਡਾਂ ਦਾ ਬਾਹਲਾ ਚੱਕਰ ਫੱਕਰ ਆ ਯਾਰ। ਇਹਦੇ ਨਾਲ ਆਏਂ ਕੇਰਾਂ ਨੂੰ ਗੇਅਰ ਪਾ ਕੇ ਬਹਿ ਜਾ, ਇਹ ਨੀ ਟੈਨਸ਼ਨ ਕੋਈ। ਉਹਦੇ ਥੱਲੋਂ।
ਕੱਢ ਕੇ ਕਰਾਂਗੇ।
ਹੱਥ ਨਾਲ ਮਾੜਾ ਜਿਹਾ ਕਰ ਦਿੰਦਾ ਨਿੱਘਾ ਜਿਹਾ ਜੀ।
ਬਾਈ ਤੋਂ ਬਾਅਦ ਜੇ ਕੱਢਦਾ ਹਾਂਜੀ। 1-2 ਵਜੇ, 2-2.5 ਘੰਟੇ ਕੱਢ ਗਏ ਬਸ ਕੱਲ੍ਹ। ਉਹ ਦੋ ਦਿਨ ਨਿਕਲ ਗਏ ਨਹੀਂ ਪਹਿਲਾਂ।
ਲੂਸਣ ਜਾਮ ਤਾਂ ਵਧੀਆ ਬਣ ਗਿਆ ਨਾ। ਲੂਸਣ ਜਾਮ ਤਾਂ ਵਧੀਆ ਬਣ ਗਿਆ ਮੀਂਹ ਦੇ ਨਾਲ।
ਹਾਂ ਹਾਂ। ਆਇਆ ਜੀ, ਬਣਾ ਵੀਡੀਓ ਤੂੰ ਫਿਰ। ਝੋਲਾ ਨਹੀਂ ਲਾਇਆ ਯਾਰ ਠੰਡ ਕਰਕੇ।
ਇੱਧਰ ਹੀ ਖੜੇ ਆ ਨਾ। ਇਹ samunder ਹੈ।
ਇਹ ਹੈ samunder।
ਅਗਰ ਪਾਰਟੀ ਪੂਰਟੀ ਬਣਦੀ ਹੈ, ਕਲੀਅਰ ਖਵਾਊਗਾ ਕਰਾਂ ਮੱਛੀ ਮੁੱਛੀ ਅੱਜ।
ਇਹ ਤਾਂ ਹੈਗੀ ਆ।
ਇਹ ਘੋੜੀ ਹੈ ਨਹੀਂ ਤੇਰੀ? ਬੜਾ ਯਾਰ ਪੰਗਾ ਹੋਇਆ।
ਲੋਕੇਸ਼ਨ ਦੇ ਕੀ ਕਹਿ ਰਹੀ ਹੈ?
ਲੋਕੇਸ਼ਨ ਫਿਰਨੀ ਫਿਰਨੀ ਚੱਲ ਕਰੀ ਕਹਿੰਦੇ।
ਕਦੋਂ ਕਾ ਗਿਆ ਸੀ? ਹਾਂ ਤਾਂ ਕੋਠੇ ਵਾਲੇ ਯਾਰ ਇੱਥੇ।
ਕਾਲੇ ਨੂੰ ਸਾਰੇ ਪਤਾ ਭੇਜਦਾ ਇਸ ਤਾਂ।
ਯਾਰ ਮੈਥੋਂ ਕੀ ਗੁੱਝਿਆ ਕਿ ਤੈਨੂੰ ਦੱਸਿਆ ਸੀ ਮੈਂ ਬਾਹਰ ਜਾ ਕੇ ਖੜ ਜੂ ਉਹਨਾਂ ਦੇ।
ਮੈਂ ਤਾਂ ਇਹਨੂੰ ਅੱਗੇ ਆਖੀ ਜਾਂਦਾ ਸੀ, ਮੈਂ ਤਾਂ ਬਾਹਰ 'ਚ ਹੀ ਖੜਾ ਹੋਊਗਾ ਜਾ ਕੇ, ਪਿੰਡ ਪੁੰਡ ਨਹੀਂ ਪੁੱਛਦਾ ਸੀ।
ਕੌਣੀ ਤਾਂ ਬਹੁਤ ਆਇਆ ਇੱਥੇ ਮੈਂ।
ਅੱਛਾ।
ਦੋਦਾ ਕੌਣੀ ਇਦੂਗਾ ਉਹ ਆ ਜਾਂਦੇ ਆ ਥਾਰੇ ਮੋੜ ਤੇ ਸਮਾਗ ਆ ਜਾਂਦਾ ਗਾ।
ਹੂੰ।
ਅਗਲੇ ਨੇੜੇ ਤਾਂ ਹੋ ਫਿਰ ਜਿਹੜੀ ਘੋੜੀ ਦੇ ਤੇਰੀ ਦੇ। ਲੇਕਿਨ ਸ਼ਰਟਾਂ ਸ਼ੁਰਟਾਂ ਲਾ ਦੇਗਾ ਹੁਣ।
ਚੱਲ ਤਾਂ ਨਹੀਂ ਕੋਟ ਲਾਇਆ ਹੈਗਾ।
ਸ਼ਰਟਾਂ ਵੀ ਲਾ ਦੇਗਾ ਜਿਹੜੇ ਹਿਸਾਬ ਨਾਲ ਤੂੰ ਕੋਟ ਲਾਦਾ।
ਇੱਥੇ ਕੋਟ ਤਾਂ ਫੜ ਲੈ ਯਾਰ।
ਫਿਰ ਤਰਪਾਲ ਹੀ ਥੇੜਨੀ ਪਊਗੀ ਬੰਗਾ ਕੇ ਇਕੱਲਾ।
ਇਹ ਰੱਖ ਦੇ ਰੱਸਾ ਤਾਂ।
ਇਹਦਾ ਨੀਵੀਂ ਹੈ।
ਕਿਹਨਾਂ ਦੇਖ। ਨਹੀਂ
ਉਹ ਭੈਣ ਦੇ ਯਾਰ, ਬੰਗਾ ਮਾਮਲਾ ਤਾਂ ਬਈ ਲਾਉਣਾ ਪਊਗਾ, ਨੀਵਾਂ ਵਾਲਾ ਹੈਗਾ।
ਦੇਖ ਲੈ ਕਿਹਨਾਂ ਦਾ ਹੋਰ ਹੀ ਕੰਮ ਖਰਾਬ ਕਰੀ ਜਾਂਦੇ ਆ।
ਇਹ ਲੱਗ ਜਾਣਗੇ।
ਉਹ ਦੁੱਧ ਚੁੰਗਣ ਨੂੰ ਕਰਦੇ ਨਾ।
ਬਸ਼ੇਰੀ ਬਈ ਸਾਹਮਣੇ ਦੇ ਕੋਈ ਨਹੀਂ। ਬੰਗਾ ਮੈਂ ਕਿਹਾ ਬਈ ਨੀਵਾਂ ਵਾਲਾ।
ਦੇਖ ਲਾ, ਮੈਂ ਤੈਨੂੰ ਤਾਂ ਹੀ ਕਹੀ ਲਾਉਣਾ, ਜੇ ਵੇਖਣਾ ਤਾਂ ਝੱਟ ਵੇਖ ਵੀ ਸਕਦਾ ਤੂੰ ਵੇਖ।
ਦੇਖ ਲਓ ਤੇਰਾ ਮਾੜਾ ਜਿਵੇਂ ਚੜ੍ਹਦੀ ਤੇ ਠੀਕ ਆ, ਨਹੀਂ ਲਾਉਣਾ ਪਊ।
ਦੇਖ ਲਾ ਬਚਕਾਰ ਕੇ ਜੇ ਬਈ ਚੜ ਗਈ ਤਾਂ ਨਹੀਂ ਲਾ ਲਾਂਗੇ, ਤਰਪਾਲ ਲਾਉਣੀ ਪਊ ਸਾਰੀ।
ਜਿਵੇਂ ਤੈਨੂੰ ਚੰਗਾ ਲੱਗਦਾ।
ਇਹ ਨੀ ਫਿਰ ਇਹਨੇ ਕਿਹੜਾ ਪਾ ਲੈਣੀ ਨੀ।
ਨੀਵਾਂ ਵਾਲਾ ਭੈਣ। ਬੰਗੇ ਕਾਲੇ ਲਾਲਾ ਬੰਗਾ ਯਾਰ, ਬਾਹਲਾ ਨੀਵਾਂ ਹੈਗਾ।
ਸਿਰ ਨਾ ਮਰਾਲੇ ਯਾਰ, ਕਾਲ ਕਰ।
ਹੋਰ ਸੇ ਸੁਣਾ ਮਰਾ ਲੈ ਲਾਲਾ ਬੰਗਾ ਕਾਲੇ
ਸਾਰਾ ਕੁਛ ਹੀ ਲਾਊਗਾ ਤਾਂ
ਤਾਂ ਫੇਰ ਪਾ ਲਾਂਗੇ ਯਾਰ, ਸੇ ਸੁਣਾ ਮਰਾ ਲੈ
ਮਾੜਾ ਵੇਖ ਲੈ ਇਧਰੋਂ, ਜਦ ਮਾੜਾ ਦੂਜਾ ਦਵਾਗਾ ਪਾਲਾ ਨਾਲ ਤੋੜ ਕੇ ਵੇਖ ਲੈਣੇ, ਜਦੋਂ ਨੀਵਾਂ ਕਰਕੇ ਟੱਪ ਜੂ।
ਠੀਕ ਆ, ਨਹੀਂ ਫਿਰ ਆਪਾਂ ਕੰਮ ਕਰਨਾ ਹੀ ਪਊ।
ਰੱਸਾ ਜਾਈ ਪਾ ਲਈਏ ਕਾਲੇ ਬਾਈ।
ਹਾਂ, ਉਹ ਪਾਲਾ ਨਾ ਖੱਟਾ ਜਿਹਾ ਪਾਲਾ, ਮੋਟਾ ਨਾਲ ਹੀ ਰੱਖੇ ਸੀ।
ਪਾਲਾ ਪਾਲਾ ਜਰਾ ਉਹ ਖੱਟਾ ਪਾਲਾ।
ਆ ਪਿਆ ਛੋਟਾ ਜਿਹਾ ਆ ਪਿਆ।
ਕਿਹੜੇ ਪਾਸੇ?
ਉਹੀ ਦੇਣੇ ਆ ਸਾਰਾ ਕੁਝ ਲਾ ਕੇ।
ਇਹਨੇ ਆ ਨਹੀਂ ਸਾਰਾ ਖਾਣਾ ਪਊ।
ਖੋਲ ਲੈ ਕਾਲੇ, ਕੋਈ ਨਹੀਂ ਹੁੰਦਾ, ਖੋਲ ਲੈ।
ਜਸ ਕਰਾਂ ਬਈ ਮਾੜੇ ਜਿਹੇ ਪਿੱਛੇ ਮੱਥਾ ਮੁੱਥਾ ਨਾ ਮਰਾਵੇ।
ਖੋਲ ਲਾ, ਖੋਲ ਲਾ। ਹਾਂ, ਪੱਕੀ ਕੁੰਡੀ ਨੂੰ ਲੱਗੀ ਆ ਭੈਣ ਚੋਦ ਦੇ।
ਹਾਂ, ਸਹੀ ਗੱਲ ਹੈ ਨਾ, ਚੱਕ ਲਾ।
ਆਹਾ ਹਾ, ਪੜ੍ਹੀ ਲਿਖੀ ਕਾਲੇ ਹਨਾ ਉਹ।
ਪੂਰੀ ਸਿਆਣੀ ਆ ਘੋੜੀ ਯਾਰ ਕੁਲਵੀਰ ਤੇਰੇ ਅੱਗੇ।
ਕਿਉਂ ਯਾਰ ਬੰਦੇ ਇਹ ਪੜ੍ਹੇ ਲਿਖੇ ਆ ਹੈ।
ਹੂੰ।
ਮੈਂ ਸਾਈਡ ਤੇ ਮੰਨੂਗਾ ਬਈ, ਉੱਥੇ ਨਹੀਂ ਆ ਇੱਥੇ।
ਫਿਰ ਇੱਕ ਗੱਲ ਚ ਹੀ ਬੰਨਣਾ ਪਊ।
ਬਲ ਚ ਲੋੜ ਹੀ ਨਹੀਂ ਬਸ।
ਇੱਥੇ ਬੰਨ੍ਹ ਦੇ ਕੁਲਵੀਰ, ਕੁਲਵੀਰ ਇੱਥੇ ਬੰਨ੍ਹ ਰੱਸਾ,
ਨਹੀਂ ਯਾਰ, ਰੱਸੇ ਗਾਂਹ ਬੰਨੋ ਬਾਈ।
ਗਾਂ ਬੰਨੋ ਯਾਰ।
ਜਗ੍ਹਾ ਆਪਣੇ ਕੋਲੇ ਬਹੁਤ ਆ।
ਤੂੰ ਇਹਦੇ ਨਾਲ ਬੰਨ ਬਾਈ, ਤੂੰ ਇਹਦੇ ਨਾਲ ਬੰਨ ਉਰਲੇ ਨਾਲ।
ਮੈਂ ਇੱਥੇ ਹੀ
ਬਾਲੀ ਗਾਣਾ ਹੋ ਜਾਣਾ ਕਿ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਇੱਥੇ ਬੰਨੋ ਇੱਕ।
ਹੋਰ ਪੀੜੀ ਕਰ ਲਾ, ਮੱਥਾ ਮਰਾਊ ਨਾਲ ਤਾਂ। ਨਹੀਂ ਕੁਛ ਕਰਦੀ ਹਰਕਤ ਕਰਨੀ।
ਮੈਂ ਤਾਂ ਕਹਿਣਾ ਸੀ ਹੈਲੋ।
ਮੱਥਾ ਤਾਂ ਹੋ ਗਿਆ।
ਨੀਵਾਂ ਵਾਲਾ ਹੋ ਗਿਆ ਕੰਮ। ਹੈਲੋ।
ਹੋਰ ਸਿੱਧ ਰਹੇ ਤਾਂ ਥੱਲੇ।
ਹੈਲੋ।
ਕਹੀਂ ਨਹੀਂ ਤਾਂ ਹੋਣੀ ਚਾਹੀਦੀ ਹੈ।
ਰਿਸਕ ਬਾਈ ਬਾਂਦ ਓ ਯਾਰ, ਮੈਂ ਇੱਥੇ ਵਾੜੇ ਗਿਆ ਕਿਵੇਂ ਸੀ? ਆ ਦੂਜਾ ਵਾਲਾ ਨੇ ਰੱਸਾ ਵੀ ਕੋਈ ਨਹੀਂ ਖੋਲਾ ਇਹ ਲੈ ਕਾਲੇ ਰੱਸਾ। ਹੈ ਅੰਦਰ ਹੀ ਬਾਹਰ ਅੰਦਰ ਘੱਟ ਨਿਕਲਦੀਆਂ, ਗੋਲੀ ਵਾਂਗੂ ਜਾਂਦੇ ਆ ਆਸੇ ਪਾਸੇ।
ਇਹ ਗੱਲ ਹੈ।
ਹਾਂ।
ਉਹ ਬਸ।
ਕਾਲੇ ਨੂੰ ਮੋਟਾ ਦਵਾ ਦਈਏ ਤੈਨੂੰ ਤੇ।
ਮੈਂ ਤਾਂ ਆਹ ਸਮਝ ਲਾ ਵੀ ਦੋਨੇ ਚੀਜ਼ਾਂ ਅਸੀਂ ਊਟੇ ਲੈਣ ਜਾਂਦੀਆਂ ਹੀ ਦੋਨੇ ਝੂਟਾ ਲੈਣ ਤੇ ਹੀ ਆ।
ਘੋੜੀ ਦਾ ਨਜ਼ਾਰਾ ਘੋੜੀ ਨਾਲ ਹੀ ਹੁੰਦਾ ਜਦੋਂ ਐਂ ਜੰਪ ਦਿੰਦੀ ਆ ਭਾਈ ਦੀ।
ਇੱਕ ਇਹ ਸ਼ੌਕਰ ਦਾ ਬੜਾ ਸ਼ੌਕੀਨ ਹੈ ਯਾਰ ਕਾਲੇ।
ਹੈ।
ਸ਼ੌਕਰ ਦਾ ਬੜਾ ਸ਼ੌਕੀਨ ਹੈ ਇਹ ਸ਼ੌਕਰ ਦਾ, ਸ਼ੌਕਰ ਦਾ।
ਕਾਹਦਾ ਯਕੀਨ ਹੈ?
ਤੇਰਾ ਪੈਸਾ 2500 ਦਾ ਸ਼ੌਕਰ ਬਣਾ ਕੇ ਲਿਆਇਆ ਤੇ ਉਖਲੀ, ਆਪਾਂ ਤਾਂ ਕਹਿੰਦੇ ਉਖਲੀ ਚ ਨਾ ਮਾਰੀ, ਉਖਲੀ ਭਾਲ ਕੇ ਵੱਡੀ ਸਾਰੀ।
ਉਹ ਭੈਣ ਮੂੰਹ ਭੰਨਦਾ ਸੀ ਇਹਨੇ ਓਏ।
ਉਖਲੀ ਭਾਲ ਕੇ ਮਾਰਦਾ ਉਖਲੀ ਚ।
ਚੜ੍ਹਾ ਲਈ ਘੋੜੀ ਤੇ ਕਾਲੇ ਨੇ ਚੱਕਦਾ ਹੁਣ ਹੱਥ ਹੀ ਛੋਟਾ ਪਿੰਡ ਵੱਲ।
ਨਹੀਂ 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 ਨਹੀਂ।
ਬੋਲਦਾ ਤਾਂ ਹੈ ਨਹੀਂ ਤੂੰ ਵਿੱਚ ਤੇ ਬਾਅਦ ਚ ਗਾਣੇ ਗੁਣੇ ਚਲਾਵੇਂਗਾ।
ਆਟੋ ਟੂਨ ਲਾ ਦੇ।
ਉਹਦਾ ਲੈ ਆਉਂਦੇ ਵੀ ਜ਼ਮੀਨ।
ਲੈ ਵੀ ਮਿੱਤਰੋ, ਘੋੜੀ ਲਿਆਂਦੀ ਆਪਾਂ ਘਰੇ ਤੇ ਸਾਰੇ ਭਰਾ ਦੱਸਿਓ ਕਿਵੇਂ ਲੱਗੀ ਆਪਣੀ ਘੋੜੀ। ਤੇ ਬਾਕੀ ਬਾਈ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਆਪਾਂ ਆਜ਼ਾਦ ਨੂੰ ਲੈ ਕੇ ਜਾਣਾ ਬਾਈ ਮੁਕਤਸਰ ਮਾਘੀ ਤੇ, ਬਾਕੀ ਤੁਹਾਨੂੰ ਤਿਆਰੀ ਉਹਦੀ ਦਿਖਾਉਂਦੇ ਰਹਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ, ਹੋਰ ਘੋੜਿਆਂ ਦੇ ਰਿਲੇਟਡ ਵੀਡੀਓ ਦੇਖਣ ਲਈ ਬਾਈ। ਧੰਨਵਾਦ ਜੀ।